ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਸੀਂ ਡਿਸਕਵਰੀ ਤੇ ਦੇਖਿਆ ਹੋਵੇਗਾ ਕਿ ਕੁਝ ਜਿਹੜੇ ਵਿਦੇਸ਼ੀ ਵਿਅਕਤੀ ਆ, ਉਹ ਸੱਪ, ਡੱਡੂ, ਕਿਰਲੀ, ਹੋਰ ਕੀੜੇ ਮਕੌੜੇ ਖਾਂਦੇ ਤੁਸੀਂ ਡਿਸਕਵਰੀ ਤੇ ਦੇਖਦੇ ਹੁੰਦੇ ਆ। ਪਰ ਪੰਜਾਬ ਦੇ ਵਿੱਚ ਇੱਦਾਂ ਦਾ ਵਿਅਕਤੀ ਨਾ ਤਾਂ ਆਪਾਂ ਕਦੇ ਸੁਣਿਆ ਸੀ, ਨਾ ਕਦੇ ਦੇਖਿਆ ਸੀ। ਪਰ ਅੱਜ ਤੁਹਾਨੂੰ ਉਸ ਪੰਜਾਬ ਦੇ ਵਿਅਕਤੀ ਦੇ ਨਾਲ ਵੀ ਮਿਲਾਉਣ ਜਾ ਰਹੇ ਹਾਂ, ਜੋ ਨੌਜਵਾਨ ਸੱਪ, ਡੱਡੂ, ਕਿਰਲੀ, ਭਰਿੰਡ, ਠੂੰਹਾਂ, ਜਿਹੜਾ ਸਭ ਕੁਛ ਖਾ ਜਾਂਦਾ। ਤੇ ਅੱਜ ਅਸੀਂ ਉਸ ਨੌਜਵਾਨ ਦੇ ਕੋਲੇ ਵਿਸ਼ੇਸ਼ ਤੌਰ ਤੇ ਪਹੁੰਚੇ ਹਾਂ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਜਿਹੜੇ ਡਿਸਕਵਰੀ ਤੋਂ ਆਪਾਂ ਦੇਖਦੇ ਹੁੰਦੇ ਸੀ, ਵੀ ਅੱਜ ਤੁਹਾਨੂੰ ਪੰਜਾਬ ਦੇ ਪੁੱਤ ਹੋਣ ਕਰਕੇ ਤੇ ਇੱਦਾਂ ਦੀਆਂ ਚੀਜ਼ਾਂ ਖਾਣ ਦਾ ਕਿਵੇਂ ਸ਼ੌਂਕ ਪਿਆ, ਉਹ ਤੁਸੀਂ ਕਿਉਂ ਖਾ ਰਹੇ ਆ, ਉਸ ਦਾ ਕੀ ਕਾਰਨ ਆ। ਤੇ ਆਪਾਂ ਇਹਨਾਂ ਤੋਂ ਆਪਾਂ ਜਾਣਕਾਰੀ ਵੀ ਨਾਲ ਨਾਲ ਲਵਾਂਗੇ ਵੀ ਜਿਹੜੀਆਂ ਇਹ ਚੀਜ਼ਾਂ ਖਾਣ ਦੇ ਨਾਲ ਜਾਂ ਕੋਈ ਅਣਜਾਣ ਵਿਅਕਤੀ ਖਾ ਜਾਵੇ ਜਾਂ ਅਣਜਾਣ ਵਿਅਕਤੀ ਕੋਈ ਡੰਗ ਮਾਰ ਦੇਵੇ, ਉਹਦਾ ਸਰੀਰ ਤੇ ਕੀ ਸਾਈਡ ਇਫੈਕਟ ਪੈਂਦਾ ਵਾ। ਇਹ ਤੁਹਾਨੂੰ ਅਸੀਂ ਪਹਿਲਾਂ ਉਹ ਕੁਝ ਕਲਿੱਪ ਜ਼ਰੂਰ ਦਿਖਾਵਾਂਗੇ, ਜਿਹੜਾ ਇਹ ਨੌਜਵਾਨ ਜਿਹੜਾ ਸੱਪ, ਡੱਡੂ, ਕਿਰਲੀਆਂ ਖਾਂਦਾ ਵਾ, ਉਹ ਤੁਹਾਨੂੰ ਨਾਲ ਪਹਿਲਾਂ ਤੁਹਾਨੂੰ ਕਲਿੱਪ ਦਿਖਾ ਦਿੰਦੇ ਆ, ਉਹ ਤੁਸੀਂ ਦੇਖੋ। ਉਸ ਤੋਂ ਬਾਅਦ ਆਪਾਂ ਉਸ ਨੌਜਵਾਨ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
डंक है जो देख सकते हैं, जो इसी तरह ऐसे ही आपको रॉक के अंडर मिल सकता है। इसका डंक बहुत ही ज़्यादा घातक हो सकता है। जी देखिए पीछे, अब इसके डंक को मैं काट दूंगा। तो चलिए गाइस, इसका डंक को हम काट देते हैं। और ये देखिए, और ये देखिए इसका जहर, ये रहा इसका। अब इसका जब <clears throat> इसके डंक को मैंने ऊपर से तोड़ा जी, इसका जहर है जी, देखिए जिसका जहर का बूंद है ऊपर एक। अभी इस स्कॉर्पियन को खाया जा सकता है गाइस। ये देखिए, जो एक हैरी डेजर्टी स्कॉर्पियन है, इसको खाया जा सकता है। देखिए जिंदा है। अगर आपकी जान पर बनी हो, जंगल में आपको ऐसा स्कॉर्पियन मिले, तो आप सबसे पहले उसका पीछे के डंक को काट दीजिए, जो इसका स्टिंग है, और इससे स्कॉर्पियंस को खाया जा सकता है। चलिए, इससे मुझे थोड़ा बहुत प्रोटीन तो मिलेगा ही। अब इसको खाया जा सकता है। ये देखिए, ये इंडियन ब्राउन स्कॉर्पियन, देखिए अभी मैं उसको खाने जा रहा हूँ।
देखिए, इससे मुझे चलिए थोड़ा बहुत प्रोटीन तो मिलेगा ही। इसको अच्छे से चबाकर खा लीजिए अपने दांतों के नीचे, क्योंकि जब हम इसको अच्छे से मैस्टिकेट करिए, ये आपके इसके स्टिंग वगैरह आपके गले में अटक सकते हैं, जो पीछे के इसकी टेल है। तो चलिए बाय बाय गाइस, मैं आगे की ओर जा रहा हूँ। और ये देखिए, मैंने इसको उठाएंगे नहीं तो ये खाएंगे। और अब मैं इसका गला काट दूंगा और इसे खाया जा सकता है। तो देखिए कैसे खाना है। अगर आपको जंगल में ऐसी लिजर्ड मिले तो उसको खाया जा सकता है। अच्छे से उसका गला काट दीजिए। तो चलिए अब मैं इसका गला काट दूंगा। ये देखिए गाइस, मैंने इस लिजर्ड का गला काट दिया है। ये देखिए, सुबह के समय आप देख सकते हैं मैं लिजर्ड को खा रहा हूँ। ये देखिए, मैंने इसका गला अलग कर दिया है अभी इसको। ये रहा इसका हेड गाइस, ये रहा इसका हेड। तो मैं अब क्या करूँगा, इसके अंदर थोड़ा सा है, इससे कुछ होगा तो नहीं, बट फिर भी मैंने आपको दिखा दिया कि लिजर्ड को खाया जा सकता है।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਨੌਜਵਾਨ ਜਿਹੜੇ ਕੁਝ ਜੀਵ ਜਿਹੜੇ ਖਾ ਕੇ ਦਿਖਾ ਰਿਹਾ ਵਾ। ਤੇ ਇਹ ਨੌਜਵਾਨ ਕਿੱਥੋਂ ਦਾ ਵਾ, ਕਿੱਥੋਂ ਦਾ ਰਹਿਣ ਵਾਲਾ, ਕੀ ਨਾਮ ਆ, ਆਓ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ। ਮੈਂ ਹੱਕ ਸੱਚ ਦੀ ਅਵਾਜ News Punjab ਦਾ ਧੰਨਵਾਦ ਕਰਦਾ, ਜੋ ਸਪੈਸ਼ਲੀ ਸਾਡੇ ਕੋਲ ਇਹਨਾਂ ਨੇ ਵਿਜ਼ਿਟ ਕਰਿਆ। ਸਾਡੀਆਂ ਵੀਡੀਓਜ਼ ਦੇਖ ਕੇ ਇਹਨਾਂ ਦੀ ਵੀ ਐਕਸਾਈਟਮੈਂਟ ਹੋਈ ਵੀ ਇਹ ਗੱਲਬਾਤ ਕਰੀਏ।
ਤੇ ਤੁਹਾਡਾ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਜਾਣਕਾਰੀ ਸਾਨੂੰ ਨਾਂ ਕੀ ਹੈ ਜੀ?
ਮੇਰਾ ਨਾਮ ਹੈਗਾ ਬਰਿੰਦਰ ਸਿੰਘ ਜੀ, ਪਿੰਡ ਮੇਰਾ ਜਲਾਲਦੀਵਾਲ ਰਾਏਕੋਟ ਦੇ ਲਾਗੇ ਹੈ।
ਠੀਕ ਹੈ ਜੀ। ਦਰਸ਼ਕੋ, ਜਿਹੜਾ ਇਹ ਪੰਜਾਬ ਦਾ ਨੌਜਵਾਨ ਆ, ਜਿਹੜਾ ਇਹ ਵੱਖ-ਵੱਖ ਜਿਹੜੇ ਆ ਜੀਵ ਖਾਣ ਦਾ ਜਿਹੜਾ ਸ਼ੌਂਕ ਰੱਖਦਾ ਜਾਂ ਖਾ ਰਿਹਾ ਵਾ, ਕੀ ਕਾਰਨ ਆ, ਉਹ ਸਾਰੀ ਆਪਾਂ ਗੱਲਬਾਤ ਕਰਾਂਗੇ। ਇਸ ਨੌਜਵਾਨ ਦਾ ਜਿਹੜਾ ਪਿੰਡ ਆ ਉਹ ਜਲਾਲਦੀਵਾਲ ਆ, ਨੇੜੇ ਰਾਏਕੋਟ ਆ। ਤੇ ਆਪਾਂ ਦੁਬਾਰਾ ਗੱਲ ਕਰਾਂਗੇ। ਬਾਈ ਜੀ, ਜਿਵੇਂ ਤੁਸੀਂ ਕਈ ਤੁਹਾਡੀਆਂ ਵੀਡੀਓ ਦੇਖ ਰਹੇ ਸੀ, ਤੁਸੀਂ ਕਿਰਲੀ ਖਾ ਜਾਂਦੇ ਆ, ਸੱਪ ਖਾ ਜਾਂਦੇ ਆ, ਡੱਡੂ ਖਾ ਜਾਂਦੇ ਆ, ਬਿੱਛੂ ਵੀ ਖਾ ਜਾਂਦੇ ਆ, ਭਰਿੰਡ ਵੀ ਖਾ ਜਾਂਦੇ ਆ, ਹੋਰ ਵੀ ਕਈ ਜਾਨਵਰ ਖਾ ਜਾਂਦੇ ਆ। ਇਹ ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜਾ ਇਹ ਸ਼ੌਂਕ ਤੁਹਾਨੂੰ ਕਿਵੇਂ ਪਿਆ? ਆਹ ਕੈਮਰੇ ਸਾਹਮਣੇ ਹੋ ਜੀ।
ਇਹ ਸ਼ੌਂਕ ਜੀ, ਮਤਲਬ ਇਹ ਸ਼ੌਂਕ ਨਹੀਂ ਹੈ ਇੱਕ ਤਰ੍ਹਾਂ ਦਾ, ਇਹ ਹੈਗੀ ਆ ਸਕਿੱਲ, ਸਰਵਾਈਵਲ ਸਕਿੱਲ। ਜਦੋਂ ਮੈਂ ਛੋਟੇ ਹੁੰਦਿਆਂ ਤੋਂ ਹੀ ਡਿਸਕਵਰੀ ਚੈਨਲ ਦੇਖ ਰਿਹਾ ਸੀਗਾ, Man versus Wild, Bear Grylls। ਮੈਂ ਉਹ ਜਦੋਂ ਚੈਨਲ ਦੇਖ ਰਿਹਾ ਸੀਗਾ, ਉਹ ਚੈਨਲ ਦੇਖ ਕੇ ਹੀ ਮੈਂ ਸੋਚਿਆ ਕਿ ਆਪਾਂ ਵੀ ਚਲੋ ਇੱਦਾਂ ਦਾ ਕੁਛ ਕਰਾਂਗੇ। ਫੋਰਨ ਕੰਟਰੀ ਦਾ ਬੰਦਾ ਕਰ ਰਿਹਾ ਹੈਗਾ, ਆਪਾਂ ਵੀ ਇੰਡੀਆ ਦੇ ਵਿੱਚ ਰਹਿ ਕੇ ਇੱਦਾਂ ਕਰਾਂਗੇ, ਆਪਾਂ ਵੀ ਕੋਈ ਖੁਦ ਦਾ ਸਰਵਾਈਵਲ ਸ਼ੋਅ ਸਟਾਰਟ ਕਰਾਂਗੇ। ਮੇਰਾ ਇਹੀ ਮਕਸਦ ਸੀਗਾ ਕਿ ਮੈਂ ਵੀ ਲੋਕਾਂ ਨੂੰ ਜਿਉਣ ਦੇ ਤਰੀਕੇ ਸਿਖਾਵਾਂ, ਜਿੱਦਾਂ ਕਿ ਬੇਅਰ ਗ੍ਰਿਲਸ ਸਿਖਾ ਰਿਹਾ ਹੈਗਾ।
ਤੁਸੀਂ ਆਪਣੀ ਗੱਲ ਰੱਖੀ ਆ, ਕੀ ਤੁਹਾਨੂੰ ਕੋਈ ਇਦਾਂ ਦਾ ਜਦੋਂ ਚੀਜ਼ਾਂ ਐਕਸਪੈਰੀਮੈਂਟ ਲੱਗੇ ਕਰਨ, ਤੁਹਾਨੂੰ ਕੋਈ ਡਰ ਨਹੀਂ ਲੱਗਿਆ?
ਨਹੀਂ ਜੀ, ਡਰ ਤਾਂ ਕਦੇ ਵੀ ਕੋਈ ਨਹੀਂ ਲੱਗਿਆ। ਇਹ ਸਭ ਕੁਝ ਮੈਂ ਪਹਿਲਾਂ ਤਾਂ ਨਹੀਂ ਸਭ ਕੁਝ ਦੀ ਸਟੱਡੀ ਕਰੀ ਗਈ ਹੈ। ਆਫਟਰ ਦਿਸ ਇਸ ਕਰਿਆ ਗਿਆ ਸਭ ਕੁਝ, ਜੋ ਵੀ ਐਕਸਪੈਰੀਮੈਂਟ ਕਰਿਆ ਹੈਗਾ, ਉਹ ਆ ਕੰਪਲੀਟਲੀ ਨੌਲੇਜ ਦੇ ਨਾਲ ਕਰਿਆ ਗਿਆ ਸਾਰੀ ਚੀਜ਼ਾਂ।
ਤੁਸੀਂ ਇਹ ਕਿੰਨੇ ਸਮੇਂ ਤੋਂ ਕਰ ਰਹੇ ਆ ਜੀ ਇਹ?
ਇਹ ਮੈਂ ਕਰ ਰਿਹਾ ਗਾ, ਛੋਟੇ ਹੁੰਦੇ ਤੋਂ ਹੀ ਕਰ ਰਿਹਾ, 9th class ਤੋਂ ਮੈਂ ਕਰਨ ਲੱਗ ਗਿਆ, ਜਾਣੀ ਕਿ ਮੈਂ ਨਾਲ ਦੀ ਨਾਲ ਸਟੱਡੀ ਵੀ ਕਰ ਰਿਹਾ ਸੀ ਇਹਦੀ ਸਭ ਚੀਜ਼ਾਂ ਦੀ।
ਪਹਿਲਾਂ ਉਹਨੂੰ ਪੜ੍ਹਿਆ, ਉਹਦਾ ਨੁਕਸਾਨ ਫਾਇਦਾ ਦੇਖਿਆ, ਉਸ ਤੋਂ ਬਾਅਦ ਫਿਰ ਉਹਦਾ ਐਕਸਪੈਰੀਮੈਂਟ ਕੀਤਾ। ਇਹ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਜੀਵ ਨੂੰ ਖਾਧਾ, ਖਾ ਕੇ ਦੇਖਿਆ ਵਾ ਜਾਂ ਕਿੱਥੋਂ ਸ਼ੁਰੂ ਕੀਤਾ ਸੀ ਇਹ?
ਸਭ ਤੋਂ ਪਹਿਲਾਂ ਮੈਂ ਖਾਧੀ ਆ ਜੈਕੋ ਲਿਜ਼ਰਡ, ਹੈਮੀਡੈਕਟੀਲਸ ਸਾਇੰਟੀਫਿਕ ਨੇਮ ਹੈਗੀ, ਜਿਹੜੀ ਆਮ ਘਰਾਂ ਦੇ ਵਿੱਚ ਪਾਈ ਜਾਣ ਵਾਲੀ ਕਿਰਲੀ।
ਸਭ ਤੋਂ ਪਹਿਲਾਂ ਕਿਰਲੀ ਖਾਧੀ।
ਹਾਂਜੀ।
ਕਿਰਲੀ ਦੇ ਵਿੱਚ ਤਾਂ ਕਹਿੰਦੇ ਜ਼ਹਿਰ ਕਾਫੀ ਹੁੰਦਾ ਜੀ। ਕਈ ਵਾਰੀ ਆਪਾਂ ਆਮ ਸੁਣਦੇ ਹਾਂ ਵੀ ਜੇ ਕਿਰਲੀ ਸਬਜ਼ੀ ਜਾਂ ਦਾਲ ਵਿੱਚ ਡਿੱਗ ਪਵੇ, ਜਾਂ ਜਿਵੇਂ ਘਰੇ ਦੁੱਧ ਆਪਾਂ ਉਬਾਲਦੇ ਹਾਂ ਜਾਂ ਹੋਰ ਚੀਜ਼ਾਂ ਦੇ ਵਿੱਚ ਡਿੱਗ ਪਵੇ, ਤਾਂ ਉਹਦੇ ਵਿੱਚ ਜ਼ਹਿਰ ਕਾਫੀ ਹੁੰਦਾ ਵਾ। ਜੇ ਕੋਈ ਉਸ ਦਾ ਕੋਈ ਦਾਲ ਜਿਵੇਂ ਕਿਰਲੀ ਵਿੱਚ ਡਿੱਗੀ ਆ, ਖਾਧੀ ਜਾਵੇ, ਜਾਂ ਕੋਈ ਦੁੱਧ ਵਿੱਚ ਡਿੱਗ ਪਵੇ, ਉਹ ਪੀਤਾ ਜਾਵੇ, ਤਾਂ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਆ। ਇਹਨੂੰ ਤੁਸੀਂ ਕਿਵੇਂ ਦੇਖਦੇ ਆ?
ਕਿਰਲੀ ਦੇ ਵਿੱਚ ਹੁੰਦਾ ਤਾਂ ਹੈ ਜੀ ਟੌਕਸਿਸ, ਮਤਲਬ ਉਹਦੀ ਸਕਿਨ ਹੈਗੀ, ਉਹ ਹੁੰਦੀ ਹੈ ਟੌਕਸਿਕ। ਟੌਕਸਿਕ ਉਹ ਐਂ ਹੁੰਦੀ ਹੈ ਕਿਉਂਕਿ ਉਹਦੇ ਉੱਪਰ ਨਾ ਹੀ ਤਾਂ ਜਿੱਦਾਂ ਕਿ ਆਪਾਂ ਹੁਣ ਇਨਸਾਨ, ਆਪਾਂ ਤਾਂ ਚਲੋ ਨਹਾ ਨੂਹ ਲੈਂਦੇ ਹੈਗੇ, ਆਪਾਂ ਪਾਣੀ ਨਾਲ ਕਲੀਅਰ ਹੁੰਦੇ ਹੈਗੇ। ਉਹਨਾਂ ਜਿਹੜੀ ਬੈਕਟੀਰੀਆ ਦੇ ਨਾਲ ਸਕਿਨ ਉਹਨਾਂ ਦੀ ਭਰੀ ਹੋਈ ਰਹਿੰਦੀ ਆ। ਜਿਹੜੀ ਲਾਈਜ਼ਰਡ ਆ, ਉਹਦੇ ਸਕਿਨ ਦੇ ਵਿੱਚ ਹੁੰਦਾ ਬੈਕਟੀਰੀਆ। ਜਦੋਂ ਉਹ ਬੈਕਟੀਰੀਆ, ਮੈਂ ਇੱਦਾਂ ਖਾਂਦਾ, ਮੈਂ ਉਹ ਸਕਿਨ ਉੱਪਰੋਂ ਰਿਮੂਵ ਕਰ ਦਿੰਦਾ ਗਾ ਬੈਕਟੀਰੀਆ ਵਾਲੀ। ਮੈਂ ਖਾਂਦਾ ਉਹਦਾ ਮਸਲ ਪਾਰਟ।
ਜਿਹੜੀ ਉਹਦੀ ਸਕਿਨ ਹੈਗੀ, ਜਦੋਂ ਮੰਨ ਕੇ ਚਲੋ ਹੁਣ ਕਹਿੰਦੇ ਵੀ ਦੁੱਧ ਦੇ ਵਿੱਚ ਡਿੱਗ ਗਈ, ਦੁੱਧ ਦੇ ਵਿੱਚ ਪ੍ਰੋਟੀਨ ਹੁੰਦੀ ਆ, ਜੋ ਦੁੱਧ ਦੇ ਵਿੱਚ ਉਹ ਡਿੱਗੂਗੀ, ਲਿਜ਼ਰਡ ਉਹਦੇ ਵਿੱਚ ਮਤਲਬ ਡਿੱਗ ਗਈ, ਉਹਦੇ ਜਿਹੜੇ ਸਕਿਨ ਦੇ ਵਿੱਚ ਵਾਇਰਸ ਆ ਉਹਦੀ ਮਾਤਰਾ ਡਬਲ ਹੋ ਜਾਣੀ ਆ। ਫਿਰ ਜਦੋਂ ਉਹਨੂੰ ਕੋਈ ਇਨਸਾਨ ਪੀਊਗਾ ਤਾਂ ਉਹਦੇ ਨਾਲ ਅਸਰ ਹੁੰਦਾ ਗਾ। ਇੱਕ ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਹਾਂਜੀ ਵੀ ਇਹਦੇ ਵਿੱਚ ਕਿਰਲੀ ਡਿੱਗੀ ਵਾਲਾ ਮੈਂ ਦੁੱਧ ਪੀ ਲਿਆ, ਕਈ ਵਾਰ ਤਾਂ ਲੋਕ ਦਹਿਲ ਕੇ ਮਤਲਬ ਖੌਫ ਨਾਲ ਹੀ ਮਰ ਜਾਂਦਾ ਬੰਦਾ, ਕਿਉਂਕਿ ਲੋਕਾਂ ਦੀ ਗੱਲ ਬਣਾਈ ਹੋਈ ਹੈ ਕਿ ਇਹਦੇ ਨਾਲ ਬੰਦਾ ਮਰ ਜਾਂਦਾ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਤੁਹਾਡਾ ਵੀਡੀਓ ਕਲਿੱਪ ਮੈਂ ਦੇਖਿਆ ਸੀਗਾ ਜੀ, ਉਹਦੇ ਵਿੱਚ ਤੁਸੀਂ ਜਿਹੜੇ ਭਰਿੰਡ ਆ ਉਹ ਕਾਫੀ ਹੱਥਾਂ 'ਚ ਫੜੇ ਆ, ਉਹਨੂੰ ਜਿਵੇਂ ਦਾਣਿਆਂ ਵਾਂਗੂ ਤੁਸੀਂ ਚੱਬ ਰਹੇ ਆ, ਕਿਉਂਕਿ ਭਰਿੰਡ ਤਾਂ ਕਿਸੇ ਤੁਰੇ ਜਾਂਦੇ ਵਿਅਕਤੀ ਦੇ ਜਾਂ ਵੈਸੇ ਵਿਅਕਤੀ ਲੜ ਜਾਵੇ ਤਾਂ ਉਹ ਮਿੰਟਾਂ ਸਕਿੰਟਾਂ ਵਿੱਚ ਜਗ੍ਹਾ ਸੁੱਜ ਜਾਂਦੀ ਆ, ਪਰ ਤੁਸੀਂ ਉਹਨੂੰ ਲਗਾਤਾਰ ਦਾਣਿਆਂ ਵਾਂਗੂ ਚੱਬ ਰਹੇ ਆ, ਉੱਥੇ ਤੁਹਾਨੂੰ ਮਹਿਸੂਸ ਨਹੀਂ ਹੋਇਆ ਜਾਂ ਡਰ ਨਹੀਂ ਲੱਗਦਾ ਵੀ ਜੇ ਮੇਰੀ ਜੀਭ 'ਤੇ ਭਰਿੰਡ ਲੜ ਗਿਆ ਤੇ ਮੇਰਾ ਕੀ ਹੋਊਗਾ?
ਨਹੀਂ ਜੀ, ਉੱਥੇ ਮੈਨੂੰ ਡਰ ਤਾਂ ਨਹੀਂ ਲੱਗ ਰਿਹਾ। ਜਦੋਂ ਆਪਾਂ ਕਿਸੇ ਵੀ ਚੀਜ਼ 'ਤੇ ਅਟੈਕ ਕਰਦੇ ਹਾਂ ਤਾਂ ਉਹ ਕਾਊਂਟਰ ਅਟੈਕ ਕਰੂਗੀ। ਮੈਂ ਪਹਿਲਾਂ ਤਾਂ ਉਹਨਾਂ ਨੂੰ ਮਤਲਬ ਜੈਂਟਲੀ ਉਹਨਾਂ ਨਾਲ ਟਰੀਟ ਕਰਿਆ ਸੀਗਾ, ਫਿਰ ਉਹਨਾਂ ਨੂੰ ਮੈਂ ਜੈਂਟਲੀ ਟਰੀਟ ਕਰਕੇ ਫੜਿਆ, ਉਹਦੇ ਬਾਅਦ ਆਫਟਰ ਮੈਂ ਉਹਨਾਂ ਨੂੰ ਈਟ ਕਰਿਆ ਹੈਗਾ। ਮਤਲਬ ਜਦੋਂ ਕਿਸੇ ਦੇ ਭਰਿੰਡ ਲੜਦਾ ਕੋਈ ਗੱਲ ਨਹੀਂ, ਸਵੈਲਿੰਗ ਹੀ ਹੁੰਦੀ ਹੁੰਦੀ ਆ, ਹੋਰ ਤਾਂ ਕੁਛ ਹੋਣ ਨਹੀਂ ਲੱਗਿਆ। ਜਦੋਂ ਬੰਦੇ ਦੇ ਕਿਸੇ ਦੇ ਇੱਦਾਂ ਦੀ ਸਿਚੁਏਸ਼ਨ ਬਣੂਗੀ, ਜਿੱਦਾਂ ਹਨੀ ਬੀਜ਼ ਨੇ, ਉਹ ਆਪਾਂ ਨੂੰ ਵਾਈਲਡ ਦੇ ਵਿੱਚ ਬਹੁਤ ਜ਼ਿਆਦਾ ਮਿਲ ਜਾਂਦੀਆਂ ਨੇਗੀਆਂ। ਜਦ ਕੋਈ ਬੰਦਾ ਹਨੀ ਬੀਜ਼ ਵੀ ਈਟ ਕਰ ਸਕਦਾ ਗਾ, ਕੋਈ ਗੱਲ ਨਹੀਂ, ਇੱਕ ਦੋ ਲੜ ਜਾਣਗੀਆਂ ਨੇ। ਮੇਰੇ ਵੀ ਲੜ ਤਾਂ ਗਿਆ ਸੀ, ਪਰ ਉਹਦੇ ਬਾਅਦ ਸਵੈਲਿੰਗ ਹੋਈ ਸੀਗੀ, ਪਰ ਉਹ ਮੈਂ ਵੀਡੀਓ ਸ਼ੂਟ ਕਰਕੇ ਦਿਖਾਈ ਹੈ ਫਿਰ ਵੀ।
ਤੁਸੀਂ ਇੱਕ ਪਾਸੇ ਇਹ ਗੱਲ ਕਹਿ ਰਹੇ ਆ ਵੀ ਜਦੋਂ ਅਸੀਂ ਕਿਸੇ ਚੀਜ਼ 'ਤੇ ਅਟੈਕ ਕਰਦੇ ਹਾਂ ਉਦੋਂ ਲੜਦੀ ਆ, ਪਰ ਜਦੋਂ ਤੁਸੀਂ ਉਹ ਦੰਦੀ ਵੱਢਦੇ ਤੁਸੀਂ ਨਹੀਂ ਮਹਿਸੂਸ ਕਰਦੇ ਵੀ ਮੈਂ ਵੀ ਉਹਨਾਂ 'ਤੇ ਅਟੈਕ ਕਰ ਰਿਹਾ ਵਾਂ?
ਹਾਂਜੀ, ਉਹ ਆਪਣੇ ਦੁਆਰਾ ਅਟੈਕ ਹੀ ਕਰਿਆ ਜਾਂਦਾ, ਪਰ ਮੈਂ ਉਹਦੇ ਸਟਿੰਗ ਵਾਲੀ ਸਾਈਡ ਤੋਂ ਉਹਨੂੰ ਬਾਈਟ ਕਰ ਰਿਹਾ ਗਾ। ਜੇ ਉਹ ਮੇਰੇ 'ਤੇ ਅਟੈਕ ਕਰ ਵਾਸਪ ਆ ਜਿਹੜੀ ਭਰਿੰਡ ਆ ਮੇਰੇ 'ਤੇ, ਮਤਲਬ ਮੈਂ ਜਦ ਉਹਨੂੰ ਮੂੰਹ ਵਿੱਚ ਪਾ ਰਿਹਾ ਤਾਂ ਉਹਨੂੰ ਮੈਂ ਬੈਕ ਸਾਈਡ ਤੋਂ ਟੇਲ ਵਾਲੀ ਸਾਈਡ ਜਿੱਥੇ ਉਹ ਸਟਿੰਗ ਆ ਉੱਧਰੋਂ ਹੀ ਕਰ ਰਿਹਾ ਗਾ ਬਾਈਟ। ਜੋ
ਚਲੋ ਦੂਜੇ ਪਾਸੇ ਚਲੋ ਕਹਿੰਦੇ ਤੁਸੀਂ ਭਰਿੰਡਾ ਵੀ ਉਸ ਤੋਂ ਬਾਅਦ ਬਾਅਦ ਕੋਈ ਸੋਜ ਹੋ ਜੂਗੀ, ਸੋਜ ਹੋ ਜਾਂਦੀ ਆ, ਪਰ ਜਿਹੜਾ ਵਾ ਬਿੱਛੂ ਹੁੰਦਾ ਉਹਦੀ ਜ਼ਹਿਰ ਤਾਂ ਕਹਿੰਦੇ ਬਹੁਤ ਜ਼ਿਆਦਾ ਆ, ਤੇ ਇਹ ਵੀ ਸੁਣਨ 'ਚ ਜਿਹਨੂੰ ਠੂਹਾਂ ਵੀ ਕਹਿ ਦਿੰਦੇ ਆ, ਬਿੱਛੂ ਵੀ ਕਿਹਾ ਜਾਂਦਾ ਵਾ, ਉਹ ਕਹਿੰਦੇ ਵੀ ਜੇ ਉਹ ਲੜ ਜੇ ਤਾਂ ਘੱਟ ਤੋਂ ਘੱਟ ਜਿੰਨੇ ਵਜੇ ਲੜਿਆ ਉਹ 12 ਘੰਟਿਆਂ ਬਾਅਦ ਹੀ ਉਹਦਾ ਦਰਦ ਬੰਦ ਹੁੰਦਾ, ਜਿੰਨੀ ਮਰਜ਼ੀ ਮੈਡੀਸਨ ਖਾ ਲਓ ਵੀ ਉਹਦਾ ਦਰਦ ਹੀ ਨਹੀਂ ਬੰਦ ਹੁੰਦਾ, ਬੰਦਾ ਬਹੁਤ ਮੁਸ਼ਕਲ ਹੋ ਜਾਂਦਾ। ਤੁਸੀਂ ਉਹ ਵੀ ਖਾ ਜਾਂਦੇ ਆ, ਤੁਹਾਨੂੰ ਉਦੋਂ ਕੋਈ ਡਰ ਨਹੀਂ ਲੱਗਿਆ ਗਾ?
ਮੈਂ ਖਾਂਦਾ ਗਾ Indian brown scorpion, Hottentotta tamulus ਉਹਦਾ ਸਾਇੰਟੀਫਿਕ ਨੇਮ ਆ। ਜਿਹੜਾ ਉਹ ਬਿੱਛੂ ਆ, ਉਹਦੀ ਆਪਾਂ ਸਾਰਿਆਂ ਨਾਲੋਂ ਪਹਿਲਾਂ ਸਟਿੰਗ ਤੋਂ ਸਾਡੀ ਸਾਈਡ ਤੋਂ ਉਹਦੀ ਜ਼ਹਿਰ ਆਪਾਂ ਕੱਢ ਸਕਦੇ ਹੈਗੇ। ਜਦੋਂ ਆਪਾਂ ਸਟਿੰਗ ਨੂੰ ਟੱਚ ਕਰਦੇ, ਉਹਦੀ ਟੇਲ ਵਾਲੀ ਸਾਈਡ ਤੋਂ ਉੱਪਰ ਸਟਿੰਗ ਉਹਦੇ ਬਣਿਆ ਹੋਇਆ, ਜਦੋਂ ਆਪਾਂ ਨੂੰ ਟੱਚ ਕਰਦਾ ਆਪਣੀ ਜ਼ਹਿਰ ਆਪਣੇ ਆਪ ਛੱਡ ਦਿੰਦਾ ਅਤੇ ਫਿਰ ਆਪਾਂ ਉਹਨੂੰ ਖਾ ਸਕਦੇ ਹੈਗੇ। ਕਈ ਵਾਰ ਇੱਦਾਂ ਹੁੰਦਾ ਕਿ ਸਕੋਰਪੀਅਨ ਕਰਕੇ ਆਉਂਦਾ, ਸ਼ਿਕਾਰ ਕਰਕੇ ਆਇਆ ਕੋਈ, ਉਹ ਆਪਣੀ ਪਹਿਲਾਂ ਹੀ ਜਿਹੜਾ ਉਹਦਾ ਟੋਕਸਿਕ ਆ ਵੈਨਮ ਉਹ ਲੋਸ ਕਰ ਚੁੱਕਿਆ ਹੁੰਦਾ ਹੈਗਾ। ਇੱਦਾਂ ਜ਼ਰੂਰੀ ਹੁੰਦਾ ਕਈ ਮਤਲਬ ਕਿਸੇ ਨੂੰ ਸੋ ਵੈਨ ਜਿਹੜਾ ਸਕੋਰਪੀਅਨ ਆ, ਉਹ ਕਰਕੇ ਹੈਗਾ, ਪ੍ਰੀ ਕਰਕੇ ਹੈਗਾ, ਸ਼ਿਕਾਰ ਕਰਕੇ ਹੈਗਾ। ਉਹਦਾ ਜਿਹੜਾ ਟੋਕਸਿਕ ਸੀਗਾ ਵੈਨਮ, ਉਹ ਵੇਸਟ ਹੋ ਗਿਆ। ਉਹਦੇ ਬਾਅਦ ਮੰਨ ਕੇ ਚੱਲੋ ਕੋਈ ਇਨਸਾਨ ਉਹਦੇ 'ਤੇ ਪੈਰ ਧਰਦਾ ਗਾ, ਮਤਲਬ ਸਟਿੰਗ ਬਾਈਟ ਹੋ ਗਈ, ਡਰਾਈ ਬਾਈਟ ਹੋ ਗਈ, ਮਤਲਬ ਉਹਦੇ ਵਿੱਚ ਗਿਆ ਨਹੀਂ ਹੈਗਾ ਵੈਨਮ, ਤਾਂ ਉਹਦੇ ਨਾਲ ਕੁਛ ਨਹੀਂ ਹੋਊ, ਥੋੜ੍ਹੇ ਟਾਈਮ ਲਈ ਦਰਦ ਹੋਊਗਾ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਤੁਸੀਂ ਜਦੋਂ ਮੀਂਹ ਆਉਂਦਾ ਵਾ, ਆਪਾਂ ਗੜੋਏ ਜਿਹਨੂੰ ਕਹਿੰਦੇ ਆ, ਗੜੋਏ ਹੁੰਦੇ ਆ ਜਾਂ ਲੱਕੜ ਦੇ ਵਿੱਚ ਕਈ ਜੀਵ ਹੁੰਦੇ ਆ, ਉਹਨਾਂ ਨੂੰ ਵੀ ਖਾ ਜਾਂਦੇ ਆ?
ਹਾਂਜੀ।
ਕਿਉਂ ਖਾਂਦੇ ਜੀ ਉਹਨਾਂ ਨੂੰ?
ਉਹਨਾਂ ਨੂੰ ਤਾਂ ਮੈਂ ਜੀ ਤੁਹਾਨੂੰ ਦੱਸਿਆ ਤਾਂ ਮੈਂ ਸਰਵਾਈਵਲ ਇਨਫੋਰਮੇਸ਼ਨ ਦਿੰਦਾ ਗਾ। ਮੰਨ ਕੇ ਚੱਲੋ ਬੰਦਾ ਕਿਸੇ ਜੰਗਲਾਂ ਦੇ ਵਿੱਚ ਫਸ ਜਾਂਦਾ ਕਿਤੇ, ਆਪਣੇ ਪੰਜਾਬੀ ਬੰਦਾ ਚੱਲ ਨਹੀਂ ਫਸਦੇ, ਚਲੋ ਕਈ ਵਾਰ ਹੋਰ ਕੰਟਰੀਆਂ ਲੋਕ ਘੁੰਮਣ ਵਗੈਰਾ ਜਾਂਦੇ ਨੇ, ਆਪਣੇ ਵੀ ਹੁਣ ਤਾਂ ਕਾਫੀ ਜਾਣ ਲੱਗ ਗਏ ਪਹਾੜਾਂ 'ਚ ਘੁੰਮਣ। ਰੱਬ ਨਾ ਕਰੇ ਕੋਈ ਇੱਦਾਂ ਦੀ ਸਿਚੁਏਸ਼ਨ ਬਣ ਜੇ ਜਾਂ ਕੋਈ ਹੜ੍ਹ ਹੁੜ੍ਹ ਆਉਂਦਾ, ਬੰਦਾ ਕਿਤੇ ਭਟਕ ਜੇ, ਤਾਂ ਉਹ ਆਪਣੇ ਆਪ ਨੂੰ ਜਿੰਦਾ ਰੱਖ ਸਕਦਾ ਗਾ।
ਜਾਣੀ ਤੁਹਾਡੇ ਕਹਿਣ ਦਾ ਇਹ ਮਤਲਬ ਆ ਵੀ ਜੇ ਕਿਤੇ ਇਨਸਾਨ 'ਤੇ ਭੀੜ ਪੈ ਜਾਵੇ, ਉਹਨੂੰ ਖਾਣ ਵਾਸਤੇ ਕੁਝ ਨਾ ਮਿਲੇ, ਇੱਦਾਂ ਹੀ ਆ ਨਾ? ਖਾਣ ਵਾਸਤੇ ਕੁਝ ਨਾ ਮਿਲੇ, ਉਹਨੂੰ ਕੋਈ ਹੱਲ ਨਾ ਦਿਸਦਾ ਹੋਵੇ ਵੀ ਮੇਰੇ ਕੋਲੇ ਕੋਈ ਖੁਰਾਕ ਨਹੀਂ, ਵੀ ਉਦੋਂ ਫਿਰ ਇਹ ਜਾਨਵਰਾਂ ਦੀ ਵਰਤੋਂ ਕਰ ਸਕਦਾ।
ਹਾਂਜੀ।
ਇਹੀ ਮਤਲਬ ਹੈ ਤੁਹਾਡਾ ਤੇ ਲੋਕਾਂ ਨੂੰ ਦੱਸਣ ਦਾ ਹੀ ਮਤਲਬ ਇਹੀ ਤੁਹਾਡਾ?
ਹਾਂਜੀ, ਸਾਡਾ ਲੋਕਾਂ ਨੂੰ ਦੱਸਣ ਦਾ ਮਤਲਬ ਇਹੀ ਹੈ, ਇਨਫੋਰਮੇਸ਼ਨ ਦੇਣਾ ਕਿ ਉਹ ਕਿੱਦਾਂ ਸਰਵਾਈਵ ਕਰ ਸਕਦੇ ਨੇਗੇ।
ਠੀਕ ਆ।
ਹਾਂਜੀ।
ਤੇ ਸੱਪ ਵੀ ਕਹਿੰਦੇ ਤੁਸੀਂ ਖਾ ਜਾਂਦੇ ਆ, ਸੱਪ ਦੇ ਵਿੱਚ ਤਾਂ ਜ਼ਹਿਰ ਹੁੰਦੀ, ਸੱਪ ਦਾ ਤਾਂ ਨਾਂ ਸੁਣ ਕੇ ਹੀ ਬੰਦਾ ਦਹਿਲ ਜਾਂਦਾ ਵਾ, ਤੇ ਪਤਾ ਲੱਗਿਆ ਵੀ ਸੱਪ ਵੀ ਖਾ ਜਾਂਦੇ ਆ।
ਸੱਪ ਮੈਂ ਫਿਲਹਾਲ ਖਾਧਾ ਤਾਂ ਹੈ ਨਹੀਂ ਗਾ, ਕਿਉਂਕਿ ਇੰਡੀਆ ਦੇ ਵਿੱਚ ਕਾਨੂੰਨ ਆਪਣੇ 1972 ਵਾਈਲਡ ਲਾਈਫ ਦਾ, ਉਹਦੇ ਅਕੋਰਡਿੰਗ ਜਿਹੜੇ ਸਨੇਕਸ ਨੇ ਇੰਡੇਂਜਰ ਸਪੀਸੀਜ਼ ਵਿੱਚ ਆਉਂਦੇ ਨੇਗੇ। ਇਸ ਕਰਕੇ ਆਪਾਂ ਇੰਡੀਆ ਦੇ ਵਿੱਚ ਤਾਂ ਖਾ ਹੀ ਨਹੀਂ ਸਕਦੇ ਸੱਪ ਨੂੰ। ਹਾਂ, ਮੈਂ ਇੱਦਾਂ ਦੀ ਵੀਡੀਓ ਸ਼ੂਟ ਜ਼ਰੂਰ ਕਰੂੰਗਾ ਕਿਤੇ ਹੋਰ ਕੰਟਰੀ ਜਾ ਕੇ, ਫੋਰਨ, ਜਿੱਦਾਂ ਕਿ ਥਾਈਲੈਂਡ ਵਗੈਰਾ, ਉੱਥੇ ਲੋਕ ਸਨੇਕ ਵਗੈਰਾ ਖਾ ਰਹੇ, ਚਾਈਨਾ ਜਾ ਕੇ ਉੱਥੇ ਖਾ ਲੂੰਗਾ, ਉੱਥੇ ਜਾ ਕੇ ਸ਼ੂਟ ਕਰਕੇ ਵੀਡੀਓ ਪਾਊਂਗਾ। ਫਿਲਹਾਲ ਮੈਂ ਇੰਡੀਆ ਦੇ ਵਿੱਚ ਤਾਂ ਨਹੀਂ ਇੱਦਾਂ ਦਾ ਕੁਛ ਕਰੂੰਗਾ, ਕਿਉਂਕਿ ਆਪਾਂ ਨੂੰ ਅੰਡਰ ਲਾ ਰਹਿਣਾ ਪੈਣਾ ਗਾ, ਜੋ ਕੁਛ ਮੈਂ ਸਭ ਕਰਨਾ ਪੈਣਾ।
ਤੇ ਹੋਰ ਵੀ ਆਪਾਂ ਦਰਸ਼ਕਾਂ ਜਾਣਕਾਰੀ ਸਾਂਝੀ, ਜਿਵੇਂ ਮੈਂ ਤੁਹਾਨੂੰ ਦੱਸਤਾ ਵੀ ਤੁਸੀਂ ਸੱਪ ਖਾ ਜਾਂਦੇ ਆ, ਡੱਡੂ ਖਾ ਜਾਂਦੇ ਆ, ਕਿਰਲੀ ਖਾ ਜਾਂਦੇ ਆ, ਬਿੱਛੂ ਖਾ ਜਾਂਦੇ ਆ, ਭਰਿੰਡ ਵੀ ਖਾ ਜਾਂਦੇ ਆ, ਹੋਰ ਕਿਹੜੇ ਕਿਹੜੇ ਜਾਨਵਰਾਂ ਦੇ ਹੁਣ ਤੱਕ ਤੁਸੀਂ ਖਾ ਕੇ ਸਵਾਦ ਦੇਖਿਆ ਵਾ?
ਹਾਂਜੀ। ਅਸੀਂ ਜਿੱਦਾਂ ਕਿ ਲਾਰਵਾ ਲੂਰ ਹੋ ਗਏ, ਕੈਟਰਪਿਲਰ ਹੋ ਗਏ, ਮਤਲਬ ਸਭ ਕੁਛ ਹੀ ਖਾ ਚੁੱਕੇ ਹੈਗੇ। ਟੋਟਲੀ ਮੈਨੂੰ ਹੈਗੀ ਇਹਨਾਂ ਦੀ ਨੌਲੇਜ, ਕਿਹੜੀ ਚੀਜ਼ ਨੂੰ ਕਿੱਦਾਂ ਖਾਇਆ ਜਾਣਾ, ਆਇਡੈਂਟੀਫਿਕੇਸ਼ਨ ਕਰਨੀ ਆ, ਕਿਹੜੀ ਸਪੀਸੀਜ਼ ਆ, ਸਭ ਕੁਛ ਨੌਲੇਜ ਹੈਗੀ।
ਤੇ ਹੁਣ ਆਪਾਂ ਦਰਸ਼ਕਾਂ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਦੇ ਵੀ ਜਿਹੜੇ ਤੁਸੀਂ ਹੁਣ ਤੱਕ ਜੀਵ ਦੇ ਜਿਹੜੇ ਖਾਧੇ ਆ, ਤੇ ਤੁਸੀਂ ਇੱਕ ਲੋਕਾਂ ਨੂੰ ਆਪਣੀ ਜੀਵਨ ਰੱਖਿਆ ਦੇ ਵਾਸਤੇ, ਇੱਕ ਉਹਨੂੰ ਜੀਵਨ ਨੂੰ ਬਚਾਉਣ ਵਾਸਤੇ ਵੀ ਇੱਕ ਵੱਡਾ ਜਿਹੜਾ ਲੋਕਾਂ ਨੂੰ ਸੇਧ ਦੇਣ ਦਾ ਇੱਕ ਯਤਨ ਕੀਤਾ ਵਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਇੱਕ ਇਹ ਵੀ ਆਪਾਂ ਹੁਣ ਦੱਸ ਦਈਏ ਵੀ ਜਿਹੜੇ ਇੰਨੇ ਕੁ ਜੀਵ ਖਾਧੇ ਆ, ਇਹ ਕਿਸ ਜੀਵ ਦਾ ਜਿਹੜਾ ਸਵਾਦ ਆ ਸਭ ਤੋਂ ਮਾੜਾ ਵਾ ਤੇ ਕਿਸ ਜੀਵ ਦਾ ਜਿਹੜਾ ਸਵਾਦ ਸਭ ਤੋਂ ਵਧੀਆ ਵਾ?
ਜਿਹੜਾ ਦਾ ਸਰ ਸਭ ਤੋਂ ਮਾੜਾ ਟੇਸਟ ਹੈ, ਉਹ ਹੈਗਾ ਪ੍ਰਿੰਟਡ ਗਰਾਸ ਉੱਪਰ, ਸਾਰਿਆਂ ਨਾਲੋਂ ਬੈਟਰ ਟੇਸਟ ਆ ਉਹਦਾ। ਜੇ ਆਪਾਂ ਮਤਲਬ ਸਭ ਤੋਂ ਵੱਧ ਡੈਲੀਸ਼ੀਅਸ ਟੇਸਟੀ ਕਹੀਏ ਤਾਂ ਫਿਰ ਉਹ ਹੈਗਾ ਵੁੱਡ ਲਾਰਵਾ, ਜੈਲੋਫਿਕਸ, ਲੱਕੜ ਵਿੱਚ ਪਾਇਆ ਜਾਣ ਵਾਲਾ ਕੀੜਾ।
ਠੀਕ ਹੈ ਜੀ। ਤੇ ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਜਿਵੇਂ ਜੀਵ ਖਾ ਜਾਂਦੇ ਆ, ਤੁਸੀਂ ਇਹ ਪਹਿਲਾਂ ਹੀ ਗੱਲ ਕਹਿ ਕੇ ਇੱਕ ਸਮਾਜ ਨੂੰ ਵਧੀਆ ਗੱਲ ਕੀਤੀ ਵੀ ਜੇ ਕਦੇ ਇਨਸਾਨ 'ਤੇ ਭੀੜ ਪੈ ਜਾਵੇ, ਉੱਥੇ ਸਾਨੂੰ ਕੋਈ ਭੋਜਨ ਪਾਣੀ ਦਾ ਕੋਈ ਪ੍ਰਬੰਧ ਨਾ ਹੋਵੇ, ਅਸੀਂ ਜਿਉਂਦਾ ਰੱਖਣ ਵਾਸਤੇ ਇੱਦਾਂ ਦੇ ਜੀਵਾਂ ਦੀ ਵਰਤੋਂ ਕਰ ਸਕਦੇ ਹਾਂ। ਕੀ ਤੁਹਾਨੂੰ ਹੁਣ ਤੱਕ ਕਿਸੇ ਪੰਜਾਬ ਸਰਕਾਰ ਨੇ ਜਾਂ ਕਿਸੇ ਵਿਭਾਗ ਨੇ ਕਦੇ ਆ ਕੇ ਤੁਹਾਨੂੰ ਇਹ ਨਹੀਂ ਕਿਹਾ ਵੀ ਅੱਜ ਤੋਂ ਬਾਅਦ ਤੁਸੀਂ ਇਹ ਜੀਵ ਹੱਤਿਆ ਨਹੀਂ ਕਰਨੀ ਜਾਂ ਤੁਹਾਡੇ 'ਤੇ ਕੋਈ ਬਣਦੀ ਕਾਰਵਾਈ ਕੀਤੀ ਜਾਊਗੀ?
ਦੇਖੋ ਜੀ, ਮੈਂ ਕੋਈ ਇੱਦਾਂ ਦਾ ਕੰਮ ਤਾਂ ਕਰਿਆ ਨਹੀਂ ਹੈਗਾ ਜਿਹੜਾ ਮੈਨੂੰ ਕੋਈ ਆ ਕੇ ਕਹੇ ਗਲਤ ਆ। ਮੈਂ ਦੇਖੋ ਗੜੋਏ ਖਾਧੇ ਆ, ਗੜੋਏ ਧਰਤੀ ਦੇ ਵਿੱਚ ਪਹਿਲਾਂ ਹੀ ਬਹੁਤ ਨੇਗੇ ਹਰ ਇੱਕ 'ਤੇ। ਕੋਈ ਵੀ ਮੈਂ ਇੱਦਾਂ ਦੀ ਇੰਡੇਂਜਰ ਸਪੀਸੀਜ਼ ਤਾਂ ਖਾਧੀ ਨਹੀਂ ਗੀ ਵੀ ਜਿਹੜੀ ਇੰਡੀਆ ਦੇ ਵਿੱਚ ਕੋਈ ਬੈਨ ਕਰੀ ਹੋਵੇ ਵੀ ਇਹਨੂੰ ਨਹੀਂ ਮਾਰਨਾ, ਇੱਦਾਂ ਦਾ ਮੈਂ ਕੋਈ ਕੰਮ ਕਰਿਆ ਨਹੀਂ ਗਾ। ਜਿੱਦਾਂ ਕਿ ਤੁਸੀਂ ਕਿਹਾ ਵੀ ਸੱਪ ਖਾਂਦਾ, ਪਰ ਮੈਂ ਸਨੇਕ ਕਦੇ ਖਾਧੇ ਨਹੀਂ ਹੈਗਾ ਇੱਧਰ।
ਠੀਕ ਆ।
ਹਾਂਜੀ।
ਤੇ ਇਹ ਫਿਰ ਇਹ ਲੱਗਦਾ ਨਹੀਂ ਇੱਦਾਂ ਜਿਵੇਂ ਲੋਕ, ਜਿਵੇਂ ਤੁਸੀਂ ਜਦੋਂ ਕੋਈ ਆਪਾਂ ਵੀਡੀਓ ਪਾ ਦਿੰਦੇ ਆ, ਆਪਦਾ ਵੀਡੀਓ ਕਲਿੱਪ ਪਾਉਂਦੇ ਆ, ਲੋਕ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰਦੇ ਆ, ਬੜੀਆਂ ਭੱਦੀਆਂ ਭੱਦੀਆਂ ਗੱਲਾਂ ਕਰਦੇ ਆ, ਬੜੇ ਮਾੜੇ ਸ਼ਬਦ ਬੋਲਦੇ ਆ ਵੀ ਜੇ ਤੂੰ ਗੜੋਆ ਖਾਧਾ, ਜੇ ਕੋਈ ਤੈਨੂੰ ਖਾ ਜਾਵੇ, ਜਾਂ ਤੂੰ ਭਰਿੰਡ ਖਾਧਾ, ਜੇ ਤੈਨੂੰ ਐਂ ਚੱਬ ਜਾਵੇ, ਜਾਂ ਤੂੰ ਇਸ ਤਰ੍ਹਾਂ ਜਾਨਵਰ ਖਾ, ਉਹ ਇੱਦਾਂ ਦੇ ਕਮੈਂਟ ਆਉਂਦੇ ਆ। ਫਿਰ ਤੁਹਾਨੂੰ ਕੋਈ ਮਹਿਸੂਸ ਨਹੀਂ ਲੱਗਦਾ ਵੀ ਮੈਂ ਯਾਰ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰੂੰਗਾ ਜਾਂ ਨਹੀਂ ਖਾਊਂਗਾ, ਲੋਕ ਕਮੈਂਟ ਕਰਦੇ ਆ?
ਨਹੀਂ, ਮੈਨੂੰ ਅੱਜ ਤੱਕ ਇੱਦਾਂ ਦਾ ਕੋਈ ਨਹੀਂ ਮਹਿਸੂਸ ਹੋਇਆ। ਬਾਕੀ ਮੈਂ ਲੋਕਾਂ ਦੇ ਕਮੈਂਟਾਂ 'ਤੇ ਇੰਨਾ ਧਿਆਨ ਨਹੀਂ ਦਿੰਦਾ ਹੈਗਾ। ਆਪਾਂ ਨੂੰ ਆਪਣੇ ਮਕਸਦ 'ਤੇ, ਏਮ 'ਤੇ ਰਹਿਣਾ ਚਾਹੀਦਾ ਹੈਗਾ, ਉਹ ਤਾਂ ਮੈਂ ਹੈਗਾ ਹੀ ਹੈਗਾ। ਮੈਂ ਇੱਦਾਂ ਦਾ ਕੋਈ ਨੈਗੇਟਿਵ ਕਮੈਂਟ ਕਿਸੇ ਦਾ ਮੈਂ ਰੀਡ ਕਰਦਾ ਹੀ ਨਹੀਂ ਹੁਣ।
ਠੀਕ ਹੈ ਜੀ।
ਹਾਂਜੀ।
ਇਹ ਤੁਸੀਂ ਇੱਕ ਸਮਾਜ ਨੂੰ ਸੇਧ ਦੇਣ ਵਾਸਤੇ ਕੁਛ ਕਰ ਰਹੇ ਆ?
ਹਾਂਜੀ, ਮੈਂ ਤਾਂ ਇੱਕ ਇਨਫੋਰਮੇਸ਼ਨ ਦੇਣ ਲਈ ਕਰ ਰਿਹਾ ਹੈਗਾ।
ਠੀਕ ਆ।
ਜੀਭ ਦੇ ਸਵਾਦ ਲਈ ਕੁਛ ਨਹੀਂ ਗਾ, ਇਹ ਕੋਈ ਇੱਦਾਂ ਨਹੀਂ ਹੈਗਾ ਅਸੀਂ ਡੇਲੀ ਬੇਸ 'ਤੇ ਹੀ ਸਾਡੀ ਡਾਈਟ ਹੈਗੀ। ਸਿਰਫ ਓਨਲੀ ਵੀਡੀਓ ਸ਼ੂਟ ਕਰਕੇ ਦਿਖਾਉਣ ਲਈ ਲੋਕਾਂ ਨੂੰ ਉਹਦੇ ਹੀ ਕਰਿਆ ਜਾਂਦਾ ਹੈ। ਹਾਂਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਹੁਣ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ, ਹੁਣ ਤੱਕ ਜਿਹੜੇ ਆ ਤੁਹਾਨੂੰ ਹੌਸਲਾ ਅਫਜ਼ਾਈ ਕਿੰਨਾ ਕੁ ਲੋਕਾਂ ਨੇ ਦਿੱਤਾ ਵੀ ਯਾਰ ਬਹੁਤ ਵਧੀਆ ਵੀ ਕੰਮ ਕਰ ਰਿਹਾ ਵਾਂ, ਜਾਂ ਲੋਕਾਂ ਨੇ ਤੁਹਾਨੂੰ ਮਿਲ ਕੇ ਵੀ ਆਏ ਹੋਣ ਜਾਂ ਤੁਹਾਨੂੰ ਫੋਨ ਜਾਂ ਘਰੇ ਆਏ ਵੀ ਇੱਦਾਂ ਦੇ ਕੰਮ ਕਰ, ਜਾਂ ਕਹਿੰਦੇ ਹੌਸਲਾ ਦਿੱਤਾ, ਕੋਈ ਹੈ ਇੱਦਾਂ ਦੇ ਇਸ ਤਰ੍ਹਾਂ ਦੀ ਕੋਈ ਦਰਸ਼ਕ ਦੇਖ ਕੇ ਤੁਹਾਨੂੰ ਆਏ ਹੋਣ ਕੋਈ ਤੁਹਾਡੇ ਕੋਲੇ?
ਦੇਖੋ ਜੀ, ਮੈਨੂੰ ਤਾਂ ਦੇਖ ਕੇ ਆਉਂਦੇ ਹੀ ਰਹਿੰਦੇ ਆ। ਫਿਲਹਾਲ ਮੈਂ ਪਿੰਡ ਤਾਂ ਆਪਣਾ ਹੁਣ ਦੱਸਣ ਲੱਗਿਆ, ਪਹਿਲਾਂ ਮੈਂ ਕਿਸੇ ਨੂੰ ਆਪਣਾ ਪਿੰਡ ਨਹੀਂ ਦੱਸਿਆ। ਮੈਨੂੰ ਬੜੇ ਲੋਕਾਂ ਦੇ ਮੈਸੇਜ ਆਉਂਦੇ, ਬਾਈ ਤੈਨੂੰ ਮਿਲ ਕੇ ਜਾਣਾ, ਕਿਹੜਾ ਪਿੰਡ ਆ ਤੇਰਾ? ਚਲੋ ਹੁਣ ਤਾਂ ਮੈਂ ਦੱਸਤਾ ਜਰਾਲ ਦੀ ਜਿਹੜਾ। ਹਾਂ, ਮੈਨੂੰ ਕਾਫੀ ਲੋਕ ਮਿਲਣ ਆਉਂਦੇ ਹੀ ਰਹਿੰਦੇ ਨੇ।
ਤੇ ਤੁਸੀਂ ਫਿਰ ਜਿਹੜਾ ਲੋਕਾਂ ਨੂੰ ਇਹ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜਾਂ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੇਰਾ ਤਾਂ ਸੰਦੇਸ਼ ਲੋਕਾਂ ਨੂੰ ਇਹੀ ਹੈ ਕਿ ਤੁਸੀਂ ਹੁਣ ਡਿਸਕਵਰੀ ਚੈਨਲ 'ਤੇ ਹੁਣ ਵੀ ਮੈਨੂੰ ਲੱਗਦਾ 10-12 ਤੋਂ ਸ਼ੋਅ ਚੱਲਦੀ ਆ, ਜਿਹਦੇ ਵਿੱਚੋਂ ਮਤਲਬ ਕਰੋਕੋਡਾਈਲ ਵਗੈਰਾ ਵੀ ਮਾਰ ਕੇ ਖਾਈ ਜਾਂਦੇ ਨੇਗੇ। ਨੇਕਡ ਐਂਡ ਅਫਰੈਡ ਆ, ਉਹ ਸ਼ੋਅ ਚੱਲ ਰਿਹਾ ਹੁਣ ਉਹਨਾਂ ਦਾ। ਪ੍ਰਿਮੀਟਿਵ ਸਰਵਾਈਵਲ ਆ, ਮੈਨ ਵਰਸਸ ਵਾਈਲਡ, ਬਹੁਤ ਡੂਅਲ ਸਰਵਾਈਵਲ, ਕਾਫੀ ਸ਼ੋਅ ਨੇਗੇ। ਉਹਦੇ ਵਿੱਚ ਵੀ ਇਹ ਸੇਮ ਸਭ ਕੁਝ ਸੇਮ ਹੀ ਦਿਖਾਇਆ ਜਾਂਦਾ ਗਾ।
ਠੀਕ ਆ।
ਜੋ ਕਿ ਮੈਂ ਪੰਜਾਬ ਵਿੱਚ ਰਹਿ ਕੇ ਕਰਕੇ ਦਿਖਾ ਰਿਹਾ ਗਾ।
ਠੀਕ ਆ।
ਬਸ ਮੈਂ ਤਾਂ ਇਹੀ ਕਹਿੰਦਾ ਕਿ ਆਪਾਂ ਨੂੰ ਆਪਣੇ ਬੰਦਿਆਂ ਦਾ ਸਾਥ ਦੇਣਾ ਚਾਹੀਦਾ। ਡਿਸਕਵਰੀ ਚੈਨਲ ਨਾਲ ਤੁਸੀਂ ਸਪੋਰਟ ਕਰੀ ਜਾਂਦੇ ਹੋ, ਉਹ ਵੀ ਤਾਂ ਆਪਣੇ ਘਰ ਦੇ ਵਿੱਚ ਤੁਸੀਂ ਦੇਖਦੇ ਹੋ। ਉਹ ਬਸ ਚੈਨਲ 'ਤੇ ਉਹ ਤੁਸੀਂ ਕਮੈਂਟ ਨਹੀਂ ਕਰ ਸਕਦੇ ਗੇ।
ਠੀਕ ਆ।
ਉੱਥੇ ਵੀ ਕਮੈਂਟ ਕਰਨਾ ਚਾਹੀਦਾ ਤੁਹਾਨੂੰ। ਜੇ ਮੈਂ ਗਲਤ ਕਰ ਰਿਹਾ ਤਾਂ ਫਿਰ ਉਹ ਵੀ ਗਲਤ ਹੀ ਆ।
ਠੀਕ।
ਜੇ ਮੇਰੀਆਂ ਵੀਡੀਓ ਗਲਤ ਨੇ ਤਾਂ ਫਿਰ ਡਿਸਕਵਰੀ ਚੈਨਲ 'ਤੇ ਚੱਲਣ ਵਾਲੇ ਸਾਰੇ ਸ਼ੋਅ ਗਲਤ ਨੇ, ਉਹ ਵੀ ਬੰਦ ਹੋ ਜਾਣੇ ਚਾਹੀਦੇ ਇੰਡੀਆ 'ਚ।
ਠੀਕ ਆ।
ਹਾਂਜੀ, ਜੇ ਕੋਈ ਇੱਦਾਂ ਦੀ ਮਿਸ ਇਨਫੋਰਮੇਸ਼ਨ ਲੱਗ ਰਹੀ ਹੈ ਲੋਕਾਂ ਨੂੰ ਮੇਰੀ ਵੀਡੀਓਜ਼।
ਦਰਸ਼ਕੋ, ਤੁਹਾਨੂੰ ਅਸੀਂ ਇੱਕ ਦੋ ਜਿਹੜੇ ਕਲਿੱਪ ਆ ਇਸ ਗੱਭਰੂ ਦੇ ਹੋਰ ਵੀ ਦਿਖਾ ਦੇਂਗੇ। ਜਿਵੇਂ ਤੁਸੀਂ ਡਿਸਕਵਰੀ ਤੇ ਇਦਾਂ ਦੇ ਤੁਸੀਂ ਜਿਹੜੇ ਵਿਅਕਤੀ ਆ ਜਿਹੜੇ ਆ ਉਹ ਆਪਣੇ ਸ਼ੌਂਕ ਰੱਖਦੇ ਆ ਜਾਂ ਸਮਾਜ ਨੂੰ ਕੋਈ ਸੇਧ ਦੇਣ ਵਾਸਤੇ ਕੁਝ ਕਰ ਰਹੇ ਆ। ਇਹ ਪੰਜਾਬ ਦਾ ਗੱਭਰੂ ਵੀ ਇਸੇ ਤਰ੍ਹਾਂ ਦਾ ਜਿਹੜਾ ਵਾ ਇਹ ਸ਼ੌਂਕ ਰੱਖਦਾ ਸਮਾਜ ਨੂੰ ਸੇਧ ਦੇਣ ਵਾਸਤੇ। ਤੁਹਾਨੂੰ ਪਹਿਲਾਂ ਕਲਿੱਪ ਦਿਖਾਉਂਦੇ ਹਾਂ ਇੱਕ ਦੋ ਹੋਰ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲਬਾਤ।
ਦਰਸ਼ਕੋ, ਤੁਸੀਂ ਫਿਰ ਇਸ ਨੌਜਵਾਨ ਦੇ ਕੁਝ ਕਲਿੱਪ ਦੇਖੇ ਆ, ਕਿਉਂਕਿ ਅਸੀਂ ਤੁਹਾਨੂੰ ਇੱਥੇ ਇਹ ਦੱਸ ਦਈਏ, ਕਿਉਂਕਿ ਜਦੋਂ ਇਹਨਾਂ ਦੇ ਨਾਲ ਅਸੀਂ ਬਹਿ ਕੇ ਪਹਿਲਾਂ ਗੱਲਬਾਤ ਕੀਤੀ, ਇਹਨਾਂ ਨੇ ਔਨ ਰਿਕਾਰਡ ਕੈਮਰਾ ਵੀ ਇਹ ਗੱਲ ਕਹੀ ਤੇ ਸਾਡੇ ਨਾਲ ਪਹਿਲਾਂ ਵੀ ਇਹ ਗੱਲ ਕਹੀ ਆ ਵੀ ਮੈਂ ਕੋਈ ਜੀਵ ਹੱਤਿਆ ਨਹੀਂ ਕਰਦਾ, ਸਿਰਫ ਮੈਂ ਡਿਸਕਵਰੀ ਚੈਨਲ ਤੋਂ ਦੇਖ ਕੇ ਉਹਦੇ 'ਤੇ ਮੈਂ ਪਹਿਲਾਂ ਸਰਚ ਕੀਤਾ, ਉਹਨੂੰ ਪੜ੍ਹਿਆ, ਉਹਦਾ ਨਫਾ ਨੁਕਸਾਨ ਦੇਖਿਆ, ਉਸ ਤੋਂ ਬਾਅਦ ਮੈਂ ਇਹੀ ਦਿਖਾਉਣ ਦਾ ਯਤਨ ਕੀਤਾ ਵੀ ਜੇ ਵਿਅਕਤੀ 'ਤੇ ਕੋਈ ਭੀੜ ਪੈ ਜਾਵੇ ਜਾਂ ਹਾਲਾਤ ਹੀ ਇੱਦਾਂ ਦੇ ਬਣ ਜਾਣ ਵੀ ਉਹਨੂੰ ਕੋਈ ਅੰਨ ਦਾ ਪ੍ਰਬੰਧ ਨਾ ਹੋਵੇ, ਉਹਨੂੰ ਜੀਣ ਵਾਸਤੇ ਖੁਰਾਕ ਦਾ ਕੋਈ ਪ੍ਰਬੰਧ ਨਾ ਹੋਵੇ, ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਬੰਧ ਹੋ ਸਕੇ, ਤੇ ਉਹ ਜਾਨਵਰ ਦਾ ਸਹਾਰਾ ਲੈ ਕੇ ਕਿੱਦਾਂ ਆਪਣੇ ਆਪ ਨੂੰ ਜਿਹੜਾ ਬਚਾ ਸਕਦਾ। ਤੇ ਮੈਂ ਦਰਸ਼ਕਾਂ ਨੂੰ ਹੋਰ ਵੀ ਇੱਕ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ, ਖਾਸ ਕਰਕੇ ਬੱਚਿਆਂ ਨੂੰ, ਕਿਉਂਕਿ ਇਹਦੀ ਵੀਡੀਓ ਦੇਖ ਕੇ ਕਿਤੇ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਐਕਸਪੈਰੀਮੈਂਟ ਨਾ ਕਰਨ ਲੱਗ ਜਾਓ, ਕਿਉਂਕਿ ਇਹਦੇ ਵਿੱਚ ਨੁਕਸਾਨ ਹੋਣ ਦਾ ਬਹੁਤ ਵੱਡਾ ਖਤਰਾ ਵਾ। ਕਿਉਂਕਿ ਇਹ ਜਿਹੜਾ ਪੰਜਾਬ ਦਾ ਗੱਭਰੂ ਆ, ਇਹਨੇ ਦੱਸਣ ਮੁਤਾਬਕ ਮੈਂ ਪਹਿਲਾਂ ਉਹਨੂੰ ਪੜ੍ਹਿਆ, ਸਰਚ ਕੀਤੀ, ਸਮਝਿਆ, ਨਫਾ ਨੁਕਸਾਨ ਦੇਖਿਆ, ਉਸ ਤੋਂ ਬਾਅਦ ਐਕਸਪੈਰੀਮੈਂਟ ਕੀਤਾ। ਕਿਤੇ ਤੁਸੀਂ ਵੀ ਇਹਦੀ ਵੀਡੀਓ ਦੇਖ ਕੇ ਐਕਸਪੈਰੀਮੈਂਟ ਨਾ ਕਰ ਲਿਓ ਤਾਂ ਕਿ ਤੁਹਾਡਾ ਕੋਈ ਨੁਕਸਾਨ ਹੋ ਜਾਵੇ। ਅਸੀਂ ਸਮੇਂ-ਸਮੇਂ ਤੇ ਅਜਿਹੇ ਤੁਹਾਨੂੰ ਹੋਰ ਵੀ ਖਬਰਾਂ ਦਿਖਾਉਂਦੇ ਰਹਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ News Punjab.